ਚਿਤੁ ਸਿਮਰਨੁ ਕਰਉ ਨੈਨ ਅਵਲੋਕਨੋ। ਸਰਬਨ ਬਾਣੀ ਸੁਜਸ ਪੂਰ ਰਾਖੋ। ਮਨ ਸੋ ਮਦ ਕਰੇ ਕਰੋ ਚਰਨ ਹਿਰਦੇ ਧਰੋ। ਰਸਨ ਅੰਮ੍ਰਿਤ RAM ਨਾਮ ਭਾਖੋ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਰਾਉ। Sadhsangat ਬਿਨਾ ਭਾਉ ਨਹੀਂ ਉਪਜੈ, ਭਾਵ ਬਿਨ ਭਗਤ ਨਹੀਂ ਹੋਏ ਤੇਰੀ। ਕਹਿ ਰਵਿਦਾਸ ਇਕ ਬੇਨਤੀ ਹਰ ਸਿਉ, ਪੈਜ ਰਾਖੋ ਰਾਜਾ RAM ਮੇਰੀ।
ਧੰਨ ਧੰਨ ਜਗਤ guru ravidass ji ਮਹਾਰਾਜ ਸਭ ਜੀਵਾਂ ਨੂੰ ਪ੍ਰਭੂ ਨਾਲ ਅਟੁੱਟ ਪ੍ਰੀਤੀ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ। ਜੋ ਪ੍ਰੀਤੀ ਸੰਤਾਂ ਦੀ ਸੰਗਤ ਚੋਂ ਪ੍ਰਾਪਤ ਹੁੰਦੀ ਹੈ, ਐਸੀ ਪ੍ਰੀਤੀ ਪਰਮਾਤਮਾ ਨਾਲ ਕਰਕੇ ਜੀਵ ਆਪਣਾ ਮੂਲਕ ਜਨਮ ਸਫਲ ਕਰ ਲੈਂਦਾ ਹੈ।
ਚਿਤੁ ਸਿਮਰਨੁ ਕਰਉ ਨੈਨ ਅਵਲੋਕਨੋ। ਸਰਬਨ ਬਾਣੀ ਸੁਜਸ ਪੂਰ ਰਾਖੋ।
ਹੇ ਪ੍ਰਭੂ ਜੀ, ਮੇਰੀ ਆਪ ਨਾਲ ਐਸੀ ਅਟੁੱਟ ਪ੍ਰੀਤੀ ਹੈ, ਚਿਤੁ ਸਿਮਰਨੁ ਕਰੋ ਨੈਨ ਅਵਲੋਕਨੋ ਸਰਬਨ ਬਾਣੀ ਸੁਜਸ ਪੂਰ ਰਾਖੋ। ਚਿੱਤ ਵਿੱਚ ਮੈਂ ਆਪ ਜੀ ਦਾ ਸਿਮਰਨ ਕਰਦਾ ਹਾਂ, ਅੱਖਾਂ ਨਾਲ ਆਪ ਜੀ ਦੇ ਨੂਰਾਨੀ ਸਰੂਪ ਤੇ ਨੂਰਾਨੀ ਜੋਤ ਦੇ ਦਰਸ਼ਨ ਕਰਦਾ ਹਾਂ। ਸਰਬਨ ਬਾਣੀ ਸੁਜਸ ਪੂਰ ਰਾਖੋ ਔਰ ਕੰਨਾਂ ਨਾਲ ਆਪ ਜੀ ਦੀ ਸ੍ਰੇਸ਼ਟ ਬਾਣੀ ਸਰਵਣ ਕਰਦਾ ਹਾਂ ਔਰ ਕੰਨਾਂ ਨੂੰ ਭਰਪੂਰ ਰੱਖਦਾ ਹਾਂ।
ਮਨ ਸੋ ਮਦ ਕਰੇ ਕਰੋ ਚਰਨ ਹਿਰਦੇ ਧਰੋ।
ਰਸਨ ਅੰਮ੍ਰਿਤ Ram Naam ਭਾਖੋ।
ਪ੍ਰਭੂ ਜੀ, ਮੈਂ ਆਪਣੇ ਮਨ ਨੂੰ ਭੌਰਾ ਬਣਾ ਲਿਆ ਹੈ ਔਰ ਆਪ ਜੀ ਦੇ ਚਰਨਾਂ ਕਮਲਾਂ ਤੇ ਅਸਥਾਨ ਬਣਾ ਲਿਆ ਹੈ। ਆਪ ਦੇ ਚਰਨਾਂ ਕਮਲਾਂ ਨੂੰ ਹਿਰਦੇ ਵਿੱਚ ਵਸਾ ਲਿਆ ਹੈ। ਆਪ ਜੀ ਦੇ ਪਾਵਨ ਚਰਨਾਂ ਨੂੰ ਹਮੇਸ਼ਾ ਹਿਰਦੇ ਵਿੱਚ ਧਾਰਨ ਕਰਕੇ ਰੱਖਦਾ ਹਾਂ ਔਰ ਰਸਨਾ ਨਾਲ ਹਮੇਸ਼ਾ ਆਪ ਜੀ ਦਾ ਰਾਮ ਨਾਮ ਉਚਾਰਨ ਕਰਦਾ ਹਾਂ। ਮੇਰੀ ਐਸੀ ਆਪ ਨਾਲ ਅਟੁੱਟ ਪ੍ਰੀਤੀ ਬਣ ਗਈ ਹੈ ਕਿ ਮੈਂ ਅੱਖਾਂ ਰਾਹੀਂ, ਕੰਨਾਂ ਰਾਹੀਂ, ਜੀਵਾ ਰਾਹੀਂ, ਹਿਰਦੇ ਰਾਹੀਂ ਆਪ ਜੀ ਦਾ ਹੀ ਅਨੁਭਵ ਕਰਦਾ ਹਾਂ, ਆਪ ਜੀ ਦੇ ਹੀ ਗੁਣ ਗਾਉਂਦਾ ਹਾਂ।
ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਰਾਉ।
ਹੇ ਪ੍ਰਭੂ ਜੀ, ਮੇਰੀ ਆਪ ਜੀ ਦੇ ਚਰਨਾਂ ਕਮਲਾਂ ਵਿੱਚ ਇਹ ਬੇਨਤੀ ਹੈ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੈਂ ਤੋ ਮੋਲ ਮਹਿੰਗੀ ਲੈ ਜੀ ਸਟੈ। ਮੇਰੀ ਪ੍ਰੀਤ ਆਪ ਜੀ ਨਾਲੋਂ ਕਦੇ ਵੀ ਨਾ ਘਟੇ। ਮੈਂ ਪ੍ਰੀਤੀ ਬਹੁਤ ਮਹਿੰਗੇ ਮੁੱਲ ਆਪਣਾ ਜੀਵਨ, ਆਪਣਾ ਜੀ ਆਪ ਜੀ ਨੂੰ ਸਮਰਪਿਤ ਕਰਕੇ ਪ੍ਰਾਪਤ ਕੀਤੀ ਹੈ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਹਨ, ਕੰਚਨ ਸਿਉ ਪਾਈਏ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਪ੍ਰਭੂ ਨੂੰ ਸੋਨੇ ਦੇ ਬਰਾਬਰ ਤੋਲ ਕੇ ਵੀ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਕੇਵਲ ਮਨ ਉਸ ਪਰਮਾਤਮਾ ਵੱਲ ਲਾ ਕੇ, ਉਸ ਨੂੰ ਸਮਰਪਣ ਹੋ ਕੇ, ਆਪਣਾ ਅਮੋਲਕ ਜੀਵਨ ਉਸ ਦੇ ਲੇਖੇ ਲਾ ਕੇ ਹੀ ਉਸ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਇਹ ਪ੍ਰੀਤੀ ਬਹੁਤ ਹੀ ਮਹਿੰਗੇ ਮੁੱਲ ਪ੍ਰਾਪਤ ਹੁੰਦੀ ਹੈ। ਜਦੋਂ ਜੀਵ ਆਪਣਾ ਆਪ ਸਮਰਪਿਤ ਪਰਮਾਤਮਾ ਅੱਗੇ ਕਰ ਦਿੰਦਾ ਹੈ, ਤਾਂ ਇਹ ਜੀਵ ਦੇ ਹਿਰਦੇ 'ਚ ਪਰਮਾਤਮਾ ਦੀ ਪ੍ਰੀਤੀ ਆਉਂਦੀ ਹੈ।
Sadhsangat ਬਿਨਾ ਭਾਉ ਨਹੀਂ ਉਪਜੈ, ਭਾਵ ਬਿਨ ਭਗਤ ਨਹੀਂ ਹੋਏ ਤੇਰੀ।
ਐਸੀ ਪਰਮਾਤਮਾ ਨਾਲ ਅਟੁੱਟ ਪ੍ਰੀਤੀ ਕਦੋਂ ਉਤਪੰਨ ਹੁੰਦੀ ਹੈ? ਸੰਤਾਂ ਦੀ ਸੰਗਤ ਕਰਕੇ। ਸਤਿਗੁਰੂ ਜੀ ਫਰਮਾਉਂਦੇ ਹਨ, ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ, ਭਾਵ ਬਿਨ ਭਗਤ ਨਹੀਂ ਹੋਏ ਤੇਰੀ। ਸੰਤਾਂ ਦੀ ਸੰਗਤ ਤੋਂ ਬਿਨਾ ਪ੍ਰੇਮ ਉਤਪੰਨ ਨਹੀਂ ਹੁੰਦਾ, ਪ੍ਰੇਮ ਤੋਂ ਬਿਨਾ ਭਗਤੀ ਨਹੀਂ ਹੁੰਦੀ, ਭਗਤੀ ਤੋਂ ਬਿਨਾ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ।
ਜਿਸ ਵੇਲੇ ਜੀਵ ਸੰਤਾਂ ਦੀ ਸੰਗਤ ਕਰਦਾ ਹੈ, ਉਹਨਾਂ ਤੋਂ ਨਾਮਦਾਨ ਲੈ ਕੇ ਉਸ ਦੀ ਕਮਾਈ ਕਰਦਾ ਹੈ, ਆਪਣੇ ਅੰਦਰ ਪਰਦਾ ਖੋਲ੍ਹ ਲੈਂਦਾ ਹੈ ਤਾਂ ਪਰਮਾਤਮਾ ਨੂੰ ਮਿਲ ਲੈਂਦਾ ਹੈ। ਇਹ ਸਾਰਾ ਕੁਝ ਸੰਤਾਂ ਦੀ ਸੰਗਤ ਚੋਂ ਪ੍ਰਾਪਤ ਹੁੰਦਾ ਹੈ। ਸਤਿਗੁਰੂ ਨਾਮਦੇਵ ਜੀ ਮਹਾਰਾਜ ਫਰਮਾਉਂਦੇ ਹਨ, ਛੀਪੇ ਕੇ ਕਾ ਜਨਮ ਦੈਲਾ, ਗੁਰ ਉਪਦੇਸ਼ ਪਹਿਲਾ, ਸੰਤੈ ਕੇ ਪ੍ਰਸਾਦ ਨਾਮਾ ਹਰ ਪੇਟਲਾ। ਕਿ ਸੰਤਾਂ ਦੀ ਕਿਰਪਾ ਨਾਲ ਮੈਂ ਨਾਮਦੇਵ ਨੂੰ ਪਰਮਾਤਮਾ ਦੀ ਪ੍ਰਾਪਤੀ ਹੋਈ। ਸਤਿਗੁਰੂ ਧੰਨਾ ਜੀ ਮਹਾਰਾਜ ਫਰਮਾਉਂਦੇ ਹਨ, ਧੰਨੇ ਧੰਨ ਪਾਇਆ ਧਰਨੀ ਧਰ, ਮਿਲ ਸੰਤ ਜਨ ਪਹਿਚਾਨਿਆ। ਕਹਿੰਦੇ ਮੈਨੂੰ ਸੰਤਾਂ ਦੀ ਸੰਗਤ ਵਿੱਚ ਜਾ ਕੇ ਪਰਮਾਤਮਾ ਦੀ ਪਹਿਚਾਨ ਹੋਈ। ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਹਨ, ਸਾਧ ਸੰਗਤ ਬਿਨ ਤਰਿਓ ਨਾ ਕੋਈ। ਕੋਈ ਵੀ ਜੀਵ ਇਸ ਸੰਸਾਰ ਵਿੱਚ ਸੰਤਾਂ ਦੀ ਸੰਗਤ ਤੋਂ ਬਿਨਾਂ ਨਹੀਂ ਤਰ ਸਕਦਾ। ਪਾਰ ਉਤਾਰਾ ਕੇਵਲ ਤੇ ਕੇਵਲ ਸੰਤਾਂ ਦੀ ਸੰਗਤ 'ਚੋਂ ਹੀ ਹੁੰਦਾ ਹੈ। ਬਾਬਾ ਫਰੀਦ ਜੀ ਮਹਾਰਾਜ ਫਰਮਾਉਂਦੇ ਹਨ, ਕਰ ਕਿਰਪਾ ਪ੍ਰਭ ਸਾਧ ਸੰਗ ਮੇਲੀ, ਜਾਂ ਫਿਰ ਦੇਖਾ ਤਾਂ ਮੇਰਾ ਅੱਲਾ ਬੇਲੀ। ਕਿ ਜਿਸ ਵੇਲੇ ਪਰਮਾਤਮਾ ਦੀ ਅੱਲਾ ਦੀ ਕਿਰਪਾ ਹੋਈ, ਮੇਰਾ ਸੰਤਾਂ ਦੀ ਸੰਗਤ ਵਿੱਚ ਜਾਣਾ ਹੋਇਆ। ਸੰਤਾਂ ਦੀ ਸੰਗਤ ਦੇ ਪ੍ਰਤਾਪ ਕਰਕੇ ਮੈਂ ਜਿੱਧਰ ਵੀ ਦੇਖਿਆ ਮੈਨੂੰ ਪਰਮਾਤਮਾ ਨਜ਼ਰ ਆਇਆ, ਕਿਉਂਕਿ ਸੰਤ ਹੀ ਐਸਾ ਅਨੁਭਵ ਕਰਾਉਂਦੇ ਹਨ। ਘਟ ਘਟ ਮੇ ਹਰਿ ਜੂ ਬਸੈ, ਸੰਤਨ ਕਿਹੋ ਪੁਕਾਰ। ਸੰਤਾਂ ਨੇ ਪੁਕਾਰ ਪੁਕਾਰ ਕੇ ਕਿਹਾ ਹੈ ਕਿ ਸਾਰੇ ਜੀਵਾਂ ਵਿੱਚ ਪਰਮਾਤਮਾ ਦਾ ਵਾਸਾ ਹੈ। ਤੋ ਸੰਤਾਂ ਦੀ ਸੰਗਤ ਤੋਂ ਬਿਨਾਂ ਪ੍ਰੇਮ ਉਤਪੰਨ ਨਹੀਂ ਹੁੰਦਾ ਔਰ ਪ੍ਰੇਮ ਤੋਂ ਬਿਨਾਂ ਭਗਤੀ ਨਹੀਂ ਹੁੰਦੀ। ਇਸ ਲਈ ਸੰਤਾਂ ਦੀ ਸੰਗਤ ਵਿੱਚ ਜਾ ਕੇ ਹੀ ਐਸੀ ਪਰਮਾਤਮਾ ਨਾਲ ਅਟੁੱਟ ਪ੍ਰੀਤੀ ਉਤਪੰਨ ਹੁੰਦੀ ਹੈ।
ਕਹਿ ਰਵਿਦਾਸ ਇੱਕ ਬੇਨਤੀ ਹਰ ਸਿਉ, ਪੈਜ ਰਾਖੋ ਰਾਜਾ RAM ਮੇਰੀ।
ਸਤਿਗੁਰੂ ਰਵਿਦਾਸ ਜੀ ਮਹਾਰਾਜ ਪ੍ਰਭੂ ਦੇ ਚਰਨਾਂ ਕਮਲਾਂ ਵਿੱਚ ਬੇਨਤੀ ਕਰਦੇ ਹਨ, ਹੇ ਸਾਰੇ ਸੰਸਾਰ ਦੇ ਪਾਤਸ਼ਾਹ ਪ੍ਰਭੂ ਜੀ, ਮੇਰੀ ਆਪ ਦੇ ਚਰਨਾਂ ਕਮਲਾਂ ਵਿੱਚ ਇਹ ਬੇਨਤੀ ਹੈ ਕਿ ਮੇਰੀ ਆਪ ਪੈਜ ਰੱਖੋ, ਲਾਜ ਰੱਖੋ, ਕਿ ਮੇਰੀ ਐਸੀ ਹੀ ਆਪ ਨਾਲ ਅਟੁੱਟ ਪ੍ਰੀਤੀ ਬਣੀ ਰਹੇ। ਮੈਂ ਇਸ ਪ੍ਰਕਾਰ ਹੀ ਆਪ ਜੀ ਦਾ ਅਨੁਭਵ ਕਰਦਾ ਰਹਾਂ। ਐਸੀ ਅਟੁੱਟ ਪ੍ਰੀਤੀ ਮੇਰੀ ਹਮੇਸ਼ਾ ਆਪ ਨਾਲ ਬਣੀ ਰਹੇ ਜੀ। ਜੈ ਗੁਰਦੇਵ।